ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ YouTube channel GK academy Punjab ਤੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਭ ਨੂੰ, ਆਪਣੀ YouTube family ਨੂੰ, ਤੁਹਾਡੇ ਅਤੇ ਤੁਹਾਡੇ ਪਰਿਵਾਰ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਜੋ ਕਿ ਤੁਸੀਂ ਇੰਨੇ ਟਾਈਮ ਤੋਂ ਮਿਹਨਤ ਕਰ ਰਹੇ ਨੇ, ਹਨਾ ਬੱਚੇ, ਤੇ ਸਾਰੇ ਦੇ ਸਾਰੇ ਜਿਸ ਅਕੋਰਡਿੰਗ ਤੁਸੀਂ ਤਿਆਰੀ ਕਰਦੇ ਪਏ ਹੋ, ਉਸ ਮੁਤਾਬਕ ਜਲਦੀ ਤੋਂ ਜਲਦੀ ਤੁਹਾਡੀ ਸਰਕਾਰੀ ਨੌਕਰੀ ਤੁਹਾਡੀ ਲੱਗੇ, ਠੀਕ ਹੈ ਜੀ। ਤਾਂ ਜੀ ਹੁਣ ਜਿਹੜੀ ਅੱਜ ਦੀ ਆਪਣੀ ਕਲਾਸ ਆ, ਕਰੰਟ ਅਫੇਅਰਸ ਦੀ ਕਲਾਸ ਆ। ਤਾਂ ਜਿਹੜੇ ਪੁਰਾਣੇ ਕਰੰਟ ਅਫੇਅਰਸ ਸੀ, ਉਹ ਆਲਮੋਸਟ ਆਪਾਂ ਕੰਪਲੀਟ ਕਰਤੇ ਹੋਏ ਨੇ ਜੀ। ਅਗਸਤ ਤੱਕ ਆਪਾਂ ਪੂਰੇ ਕਰਤੇ ਹੋਏ ਸੀ। ਜਿਹੜੇ ਪਿੱਛੇ ਵੀ ਚੱਲ ਰਹੇ ਸੀ, ਤਾਂ ਸਤੰਬਰ 2025 ਦੇ ਰਹਿੰਦੇ ਸੀ। ਤਾਂ ਇਸ ਕਲਾਸ ਦੇ ਵਿੱਚ ਆਪਾਂ 50 ਕੁਐਸਚਨ ਲੈ ਕੇ ਆਏ ਹਾਂ, ਤਾਂ ਬਹੁਤ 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 ਹੀ ਇੰਪੋਰਟੈਂਟ ਕੁਐਸਚਨ ਤੁਹਾਨੂੰ ਇਸ ਕਲਾਸ 'ਚ ਦੇਖਣ ਨੂੰ ਮਿਲਣਗੇ ਤੇ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ ਕਿ ਇਸ ਵਾਰ ਪੇਪਰ ਦੇ ਵਿੱਚੋਂ, ਇਸ ਕਲਾਸ ਦੇ ਵਿੱਚੋਂ ਕਾਫੀ ਕੁਐਸਚਨ ਦੇਖਣ ਨੂੰ ਮਿਲਣਗੇ, ਕਿਉਂਕਿ ਬਹੁਤ ਇੰਪੋਰਟੈਂਟ ਕੁਐਸਚਨ ਇਸ ਕਲਾਸ ਦੇ ਵਿੱਚ ਹੈਗੇ ਨੇ, ਠੀਕ ਹੈ ਜੀ। ਸੋ ਮੇਰੀ ਹੁਣ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇਸ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਵੀਡੀਓ ਨਹੀਂ ਵੀ ਦੇਖਣੀ, ਤਾਂ ਇੱਕ ਵਾਰ ਓਪਨ ਕਰਕੇ ਲਾਈਕ ਕਰਕੇ ਤੇ ਅੱਗੇ ਸ਼ੇਅਰ ਕਰ ਦਿਆ ਕਰੋ। PDF ਤੁਹਾਨੂੰ ਆਪਾਂ ਟੈਲੀਗ੍ਰਾਮ ਤੇ ਦੇ ਦੇਣੀ ਹੁੰਦੀ ਆ, ਹੈ ਨਾ ਜੀ। ਤਾਂ ਜੇਕਰ ਤੁਸੀਂ ਕੋਈ ਆਪਣੀ ਪੇਡ ਕੰਟੈਂਟ ਲੈਣਾ ਚਾਹੁੰਦੇ ਹੋ, ਤਾਂ ਇੱਕ ਆਪਣੀ ਸੀਰੀਜ਼ ਚੱਲੀ ਸੀ, ਠੀਕ ਆ। ਟੋਟਲ 800 ਕੁਐਸਚਨ ਹੈ ਸਿਰਫ ਤੇ ਸਿਰਫ GK ਦੇ, ਠੀਕ ਹੈ ਜੀ। ਹੋਰ ਕੋਈ ਵੀ ਕਰੰਟ, ਮਤਲਬ ਕਿ ਕਰੰਟ ਅਫੇਅਰਸ ਤਾਂ ਆਪਣੇ ਫ੍ਰੀ ਹੋ ਚੱਲਦੇ ਆ, ਹਨਾ। ਹੋਰ ਕੋਈ ਵੀ ਮੌਕ ਟੈਸਟ ਵਗੈਰਾ ਹੁਣ ਆਪਣੇ ਕੋਲ ਪੇਡ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਕਿਉਂਕਿ ਜੇ ਮੈਂ ਪੇਡ ਦੇ ਵਿੱਚ ਕੰਟੈਂਟ ਤਿਆਰ ਕਰਨ ਲੱਗ ਗਿਆ ਤਾਂ ਤੁਹਾਨੂੰ ਜਿਹੜੀ ਇੰਪੋਰਟੈਂਟ ਕਰੰਟ ਅਫੇਅਰ ਦੀ ਸੀਰੀਜ਼ ਆ, ਕਿਉਂਕਿ ਇਹਦੇ ਵਿੱਚ ਵੀ ਕਾਫੀ ਟਾਈਮ ਲੱਗ ਜਾਂਦਾ। ਇੱਕ ਦਿਨ ਦੇ ਵਿੱਚ ਜੇ 50 ਕੁਐਸਚਨ ਵੀ ਤਿਆਰ ਕਰਨੇ ਆ ਤਾਂ 4-5 ਘੰਟੇ ਲੱਗ ਜਾਂਦੇ ਆ। ਤਾਂ ਇੱਕ ਅੱਧੀ ਛੁੱਟੀ ਹੋਈ ਹੁੰਦੀ ਆ, ਹਨਾ, ਸਹੀ ਜਿਹੜੀ ਆਪਾਂ, ਕਿਉਂਕਿ ਆਪਾਂ ਫੈਮਿਲੀ ਨੂੰ ਵੀ ਟਾਈਮ ਦੇਣਾ, ਤਾਂ ਇੰਨਾ ਟਾਈਮ ਨਹੀਂ ਹੁੰਦਾ। ਤਾਂ ਜੋ ਕੰਟੈਂਟ ਆਪਾਂ ਤੁਹਾਨੂੰ ਦੇ ਰਹੇ ਹਾਂ, ਤਾਂ ਬਹੁਤ ਹੀ ਮਿਹਨਤ ਨਾਲ ਤਿਆਰ ਕਰਕੇ ਦੇ ਰਹੇ ਹਾਂ, ਜਿਹੜੇ ਕਿ ਤੁਹਾਡੇ ਪੇਪਰ ਲਈ ਤੁਹਾਡੇ ਲਈ ਲਾਹੇਵੰਦ ਜ਼ਰੂਰ ਹੋਏਗਾ ਜੀ, ਠੀਕ ਆ। ਤਾਂ ਪੇਡ ਦੇ ਵਿੱਚ ਮੈਂ ਤੁਹਾਨੂੰ ਸੋਰਸ ਦੱਸੇ ਹੋਇਆ, ਤੁਸੀਂ ਕੁਛ ਕਿਤੋਂ ਵੀ ਕੁਛ ਵੀ ਪਰਚੇਜ਼ ਕਰਕੇ, ਹੈ ਨਾ, ਇੰਪੋਰਟੈਂਟ ਕੰਟੈਂਟ ਜਿਹੜੇ ਤੁਹਾਡੇ ਮੌਕ ਟੈਸਟ ਵਗੈਰਾ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ, ਤਾਂ ਉਹ ਤੁਸੀਂ ਕਿਸੇ ਵਧੀਆ ਸੋਰਸ ਤੋਂ, ਵਧੀਆ ਇੰਸਟੀਟਿਊਟ ਤੋਂ ਤੁਸੀਂ ਪਰਚੇਜ਼ ਕਰ ਸਕਦੇ ਹੋ। ਵੈਸੇ ਪੁਰਾਣੇ ਪੇਪਰ ਸਾਰਿਆਂ ਤੋਂ ਪਹਿਲਾਂ ਲਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਪੁਰਾਣੇ ਪੇਪਰ ਜਿੰਨੇ ਵੀ ਪੰਜਾਬ ਦੇ ਹੋਏ ਨੇ, 2021 ਤੋਂ ਪਹਿਲਾਂ ਵੀ ਹੋਏ ਨੇ, ਚਾਹੇ 2021 ਤੋਂ ਲੈ ਕੇ 23-24 ਤੱਕ ਜਿੰਨੇ ਵੀ, ਸਾਰੇ ਦੇ ਸਾਰੇ ਹੱਲ ਕਰੋ ਚੰਗੀ ਤਰ੍ਹਾਂ, ਕਿਉਂਕਿ ਪੇਪਰ ਦੇ ਵਿੱਚ ਬਹੁਤ ਸਾਰੇ ਕੁਐਸਚਨ, ਕਿਉਂਕਿ ਰੀਜ਼ਨਿੰਗ ਹੋ ਗਿਆ, ਮੈਥ ਹੋ ਗਿਆ, ਹਨਾ, ਤਾਂ ਇਹ ਤਾਂ ਕਨਸੈਪਟ ਰਿਪੀਟ ਹੁੰਦੇ ਰਹਿੰਦੇ ਨੇ ਇਹਦੇ, ਹਨਾ। ਬਾਕੀ ਕੁਐਸਚਨ ਆਪਾਂ ਮੰਨਦੇ ਹਾਂ ਕਿ ਨਹੀਂ ਰਿਪੀਟ ਹੁੰਦੇ ਜ਼ਿਆਦਾ, ਪਰ ਤੁਹਾਨੂੰ ਇੱਕ ਕਲੈਰਿਟੀ ਆ ਜਾਂਦੀ ਹੈ ਕਿ ਤੁਹਾਡੀ ਕਿੰਨੀ ਕੁ ਤਿਆਰੀ ਤੇ ਕਿੱਥੇ ਤੱਕ ਪਹੁੰਚੀ ਹੋਈ ਹੈ, ਠੀਕ ਹੈ। ਤਾਂ ਇਹ ਜ਼ਰੂਰ ਤੁਸੀਂ ਕਰਿਓ। ਤੇ ਜੀ ਅੱਜ ਦੀ ਆਪਣੀ ਸਤੰਬਰ 2025 ਦਾ ਪਹਿਲਾ ਕੁਐਸਚਨ ਆ ਜੀ। Recently, which film has been selected as India's official entry for the Oscar 2026? ਤਾਂ 2026 ਦੀ ਆਸਕਰ ਐਂਟਰੀ ਇੰਡੀਆ ਦੀ ਪਹਿਲੀ ਫਿਲਮ ਕਿਹੜੀ ਇਸ ਵਾਰ ਕਿਹੜੀ ਫਿਲਮ ਬਣ ਗਈ ਹੈ? ਤਾਂ ਜੀ ਹੋਮ ਬਾਉਂਡ। ਇਹ ਆਪਸ਼ਨ ਬਿਲਕੁਲ ਸਹੀ ਚਲੇਗੀ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਆ, ਪੇਪਰ 'ਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੂਗਾ, ਠੀਕ ਆ।
ਦੂਜਾ ਕੁਐਸਚਨ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ। ਹੜ੍ਹ ਪ੍ਰਭਾਵਿਤ ਜੰਮੂ ਅਤੇ ਪੰਜਾਬ ਵਿੱਚ ਚਲਾਏ ਗਏ ਆਰਮੀ ਦੇ ਰੈਸਕਿਊ ਆਪਰੇਸ਼ਨ ਦਾ ਕੀ ਨਾਮ ਆ? ਬਹੁਤ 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 ਇੰਪੋਰਟੈਂਟ ਕੁਐਸਚਨ ਆ ਜੀ, ਸਟਾਰ ਮਾਰ ਕੇ ਇਹਨੂੰ ਲਾ ਲਓ, ਪੇਪਰ ਦੇ ਵਿੱਚ ਜ਼ਰੂਰ ਆ ਸਕਦਾ ਵਾ, ਹਨਾ। ਤਾਂ ਸੀ ਆਪਸ਼ਨ ਸਾਡੀ ਬਿਲਕੁਲ ਸਹੀ ਆ, ਆਪਰੇਸ਼ਨ ਰਾਹਤ ਆ, ਜਿਹੜਾ ਕਿ ਆਰਮੀ ਨੇ ਰੈਸਕਿਊ ਕੈਂਪ ਚਲਾਇਆ ਸੀ NDRF ਦੇ ਨਾਲ ਮਿਲ ਕੇ, BSF ਦੇ ਨਾਲ ਮਿਲ ਕੇ, ਹਨਾ, SDRF ਨਾਲ ਮਿਲ ਕੇ ਅਤੇ ਪੰਜਾਬ ਪੁਲਿਸ ਅਤੇ ਡਿਸਟ੍ਰਿਕਟ ਅਥਾਰਟੀਜ਼ ਨਾਲ ਮਿਲ ਕੇ। ਬਹੁਤ ਹੀ ਇੰਪੋਰਟੈਂਟ ਇਹ ਜਿਹੜਾ ਸੀਗਾ ਰੈਸਕਿਊ ਚੱਲਿਆ ਸੀ, ਠੀਕ ਆ ਜੀ, ਆਪਰੇਸ਼ਨ। ਨੈਕਸਟ ਚੱਲਦੇ ਹਾਂ ਜੀ। ਵੇਨਿਸ ਫਿਲਮ ਫੈਸਟੀਵਲ 2025 ਦੇ ਵਿੱਚ ਜਿਹੜਾ ਬੈਸਟ ਡਾਇਰੈਕਟਰ ਅਵਾਰਡ ਕਿਹਨੂੰ ਮਿਲਿਆ ਵਾ ਜੀ? ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਜੀ। ਦੇਖੋ ਜੀ, 50 ਦੇ 50, ਕਿਉਂਕਿ ਆਪਾਂ ਚੁਣੇ ਹੋਏ ਕੁਐਸਚਨ ਇਹ, ਠੀਕ ਆ। ਤਾਂ ਚੁਣੇ ਹੋਏ ਕੁਐਸਚਨ ਦੇ ਵਿੱਚ ਤੁਹਾਨੂੰ ਇੱਕ ਵੀ ਕੁਐਸਚਨ ਇੱਦਾਂ ਦਾ ਨਹੀਂ ਮਿਲੂਗਾ ਜਿਹੜਾ ਇੰਪੋਰਟੈਂਟ ਨਾ ਹੋਵੇ। ਕਿਸੇ ਨਾ ਕਿਸੇ ਪੇਪਰ ਦੇ ਵਿੱਚ ਕੋਈ ਨਾ ਕੋਈ ਕੁਐਸਚਨ ਜ਼ਰੂਰ ਇਹਨਾਂ ਦੇ ਵਿੱਚ ਤੁਹਾਨੂੰ ਪੁੱਛੇ ਜਾਣਗੇ, ਤਾਂ ਬਾਰ-ਬਾਰ ਇਹਨਾਂ ਨੂੰ ਕਰੋ। ਹੋਰ ਤੁਸੀਂ ਕਿਤੋਂ ਵੀ ਕਰਦੇ ਹੋ ਡਿਟੇਲ ਦੇ ਵਿੱਚ, ਮੈਂ ਤੁਹਾਨੂੰ ਕਦੇ ਵੀ ਨਹੀਂ ਰੋਕਦਾ ਕਿ ਕੋਈ ਹੋਰ ਸੋਰਸ ਤੁਸੀਂ ਫੋਲੋ ਨਾ ਕਰੋ, ਉਹ ਤੋਂ ਵਧੀਆ ਤਰੀਕੇ ਨਾਲ ਤੁਸੀਂ ਤਿਆਰੀ ਕਰੋ। ਅਤੇ ਪਰ ਕਿਉਂਕਿ ਰਿਵੀਜ਼ਨ ਹੋ ਗਈ, ਚਾਹੇ ਆਪਣੀ ਇੰਪੋਰਟੈਂਟ ਕੁਐਸਚਨ ਹੋ ਗਏ, ਉਹ ਆਪਣੇ ਵਾਲੀ ਕਲਾਸ ਤੋਂ ਜ਼ਰੂਰ ਕਰਕੇ ਜਾਓ, ਠੀਕ ਆ। ਤਾਂ ਅਨੁਪਮਾ ਰੋਏ ਨੇ ਜਿਨ੍ਹਾਂ ਨੇ ਕਿ ਬੈਸਟ ਡਾਇਰੈਕਟਰ ਦਾ ਅਵਾਰਡ ਜਿੱਤਿਆ ਵਾ, ਠੀਕ ਆ। ਐਕਸਪਲੇਨੇਸ਼ਨ ਮੈਂ ਤੁਹਾਨੂੰ ਤਾਂ ਨਹੀਂ ਐਕਸਪਲੇਨ ਕਰ ਰਿਹਾ ਕਿਉਂਕਿ ਤੁਹਾਨੂੰ PDF ਆਪਾਂ ਸ਼ੇਅਰ ਕਰ ਹੀ ਦੇਣੀ ਆ, ਹਨਾ, ਤਾਂ ਤੁਸੀਂ ਉਹ ਤੋਂ ਐਕਸਪਲੇਨੇਸ਼ਨ ਜ਼ਰੂਰ ਕਰ ਲਓ, ਠੀਕ ਆ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਨਹੀਂ ਐਕਸਪਲੇਨ ਕਰ ਰਿਹਾ ਕਿਉਂਕਿ ਉਹਦੇ ਨਾਲ ਵੀਡੀਓ ਲੰਬੀ ਹੋ ਜਾਂਦੀ ਆ, ਵੀਡੀਓ ਤੁਸੀਂ ਪਹਿਲਾਂ ਹੀ ਨਹੀਂ ਦੇਖਦੇ, ਹਨਾ, ਤਾਂ ਕਰਕੇ ਜਿਹੜੀ ਐਕਸਪਲੇਨੇਸ਼ਨ ਵਗੈਰਾ ਵਾ ਇਹ ਤੁਸੀਂ PDF ਤੋਂ ਰੀਡ ਕਰ ਲਿਓ। ਸਤੰਬਰ 2025 ਦੇ ਵਿੱਚ ਅਰਥ ਸ਼ਾਸਤਰ ਲਈ PV Narasimha memorial award ਕਿਹਨੂੰ ਦਿੱਤਾ ਗਿਆ ਜੀ? ਤਾਂ ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਆ ਜੀ। ਚੌਥੇ ਦਾ ਸਹੀ ਆਨਸਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਦਿੱਤਾ ਗਿਆ ਵਾ, ਠੀਕ ਆ। ਨੈਕਸਟ ਚੱਲਦੇ ਹਾਂ ਜੀ। ਕਿਹੜੇ ਦੇਸ਼ ਨੇ 2025 ਦਾ ਪੁਰਸ਼ਾਂ ਦਾ T20 Asia cup ਜਿੱਤਿਆ? ਦੇਖੋ ਜੀ, ਬਹੁਤ ਇੰਪੋਰਟੈਂਟ ਕੁਐਸਚਨ, ਇਹਨੂੰ ਤਾਂ ਡਬਲ ਟ੍ਰਿਪਲ ਸਟਾਰ ਲਾ ਲਓ, ਇਹ ਤਾਂ ਆਉਣਾ ਹੀ ਆਉਣਾ ਪੇਪਰ ਦੇ ਵਿੱਚ, ਹਨਾ। ਤੁਹਾਨੂੰ ਸਾਰਿਆਂ ਨੇ ਮੈਚ ਇਹ ਦੇਖੇ ਵੀ ਹੋਣਗੇ, ਹਨਾ। ਤਾਂ ਡੀ ਆਪਸ਼ਨ ਬਿਲਕੁਲ ਸਹੀ ਚਲੇਗੀ, ਇੰਡੀਆ। ਨੈਕਸਟ ਚੱਲਦੇ ਹਾਂ ਜੀ, ਹਨਾ। ਕਿਹੜੀ ਟੀਮ ਨੇ 2025-26 ਦੀ ਦਲੀਪ ਟਰਾਫੀ, ਜਿਹੜਾ ਆਪਣਾ ਇੰਡੀਆ ਦਾ ਘਰੇਲੂ ਕ੍ਰਿਕਟ ਟੂਰਨਾਮੈਂਟ ਹੁੰਦਾ, ਕਿਹੜੀ ਟੀਮ ਨੇ? ਕਿਉਂਕਿ ਇਹ ਕੁਐਸਚਨ ਵੀ ਪੇਪਰ ਦੇ ਵਿੱਚ ਆਉਂਦਾ ਵਾ ਜੀ, ਦੀ ਸੈਂਟਰਲ ਜ਼ੋਨ ਨੇ ਜਿੱਤੀ ਆ। ਏ ਆਪਸ਼ਨ ਬਿਲਕੁਲ ਸਹੀ ਚਲੇਗੀ ਜੀ। ਕਿਸ ਨੇ 2025 ਦਾ US open ਵਿੱਚ ਜਿਹੜਾ ਮੈਨਸ ਸਿੰਗਲ ਟਾਈਟਲ ਆ ਉਹ ਜਿੱਤਿਆ? ਦੇਖੋ ਜੀ, ਇਹ ਵੀ ਓਪਨ ਤੋਂ ਵਿੱਚ, ਚਾਹੇ US open ਹੋ ਗਿਆ, ਆਸਟ੍ਰੇਲੀਅਨ ਓਪਨ ਹੋ ਗਏ, ਇਹ ਤੋਂ ਜ਼ਰੂਰ ਕੁਐਸਚਨ ਆਉਂਦੇ ਨੇ, ਤੁਹਾਨੂੰ ਪਤਾ ਨਾ। ਤਾਂ ਕਾਰਲੋਸ ਐਲਕਰਾਜ਼ ਨੇ ਇਹ ਅਵਾਰਡ ਜਿੱਤਿਆ ਵਾ, ਖਿਤਾਬ ਜਿੱਤਿਆ ਵਾ। ਬਹੁਤ ਇੰਪੋਰਟੈਂਟ ਕੁਐਸਚਨ ਆ ਜੀ, ਇਹ ਵੀ ਆ ਗਿਆ ਜੀ। 8 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ। ਇੰਡੀਆ ਦੇ ਜਿਹੜੇ who has been elected as India's 15th vice president? ਦੇਖੋ ਜੀ, ਸਾਰੇ ਕੁਐਸਚਨ ਤੁਸੀਂ ਦੇਖਦੇ ਸਾਰ ਤੁਹਾਨੂੰ ਜਿਹੜੇ ਬੱਚੇ ਤਿਆਰੀ ਕਰਦੇ ਨੇ ਜਾਂ ਪੁਰਾਣੇ ਪੇਪਰ ਦੇਖਦੇ, ਉਹਨਾਂ ਨੂੰ ਦੇਖਦੇ ਸਾਰ ਪਤਾ ਲੱਗ ਜਾਂਦਾ ਜੀ, ਯਾਰ ਇਹ ਇੰਪੋਰਟੈਂਟ ਕੁਐਸਚਨ ਆ, ਇਹ ਆਉਣਾ ਹੀ ਆਉਣਾ, ਇਹ ਇੰਪੋਰਟੈਂਟ ਆ, ਇਹ ਆਉਣਾ ਹੀ ਆਉਣਾ, ਹਨਾ। ਤਾਂ ਥੋੜ੍ਹਾ ਜਿਹਾ ਆਪਾਂ ਨੂੰ, ਹਨਾ, ਹਾਰਡ ਵਰਕ ਦੇ ਨਾਲ ਨਾਲ ਥੋੜ੍ਹਾ ਜਿਹਾ ਸਮਾਰਟ ਵਰਕ ਕਰਨਾ ਵੀ ਆਉਣਾ ਚਾਹੀਦਾ ਵਾ। ਤਾਂ ਜਿਹੜੇ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ, ਉਹਦੇ ਉੱਤੇ ਆਪਾਂ ਨੂੰ ਜ਼ਿਆਦਾ ਵਾਰ ਉਹਦੀ ਰਿਵੀਜ਼ਨ ਕਰਨੀ ਹੁੰਦੀ ਆ। ਜਿਹੜੇ ਤੁਹਾਨੂੰ ਪਤਾ ਕਿ ਹਾਂ ਕਰਨੇ, ਉਹ ਵੀ ਜ਼ਰੂਰੀ ਹੁੰਦੇ। ਮੈਂ ਇਹ ਨਹੀਂ ਕਹਿੰਦਾ ਕਿ ਜੇਕਰ ਇਹ ਕੁਐਸਚਨ ਆ, ਇਹਨਾਂ ਤੋਂ ਬਿਨਾਂ ਕੋਈ ਹੋਰ ਕੁਐਸਚਨ ਪੇਪਰ ਦੇ ਵਿੱਚ ਆਊਗਾ ਵੀ ਨਹੀਂ, ਹੈ ਨਾ? ਇਹ ਨਹੀਂ ਮੈਂ ਤੁਹਾਨੂੰ ਕਹਿੰਦਾ। ਹੁਣ ਜੇ 10 ਕੁਐਸਚਨ ਆ ਰਹੇ ਨੇ ਤਾਂ 7 ਕੁਐਸਚਨ ਤੁਹਾਨੂੰ ਇਹੋ ਜਿਹੇ ਹੀ ਦੇਖਣ ਨੂੰ ਮਿਲਣਗੇ। ਤਾਂ ਪਹਿਲਾ ਤੁਹਾਡਾ ਟਾਰਗੇਟ, ਟੀਚਾ ਤੁਹਾਡਾ ਇਹ 7 ਨੰਬਰ ਪੱਕੇ ਕਰਨ ਦਾ ਮਤਲਬ ਹੋਣਾ ਚਾਹੀਦਾ। ਬਾਕੀ ਦੇ 3 ਨੰਬਰ ਤੁਸੀਂ, ਮੈਂ ਕਹਿੰਦਾ ਨਹੀਂ ਕਹਿੰਦਾ ਕਿ ਇਹਨੂੰ ਤੁਸੀਂ ਨਾ ਉਹ ਕਰੋ, ਇਹਨੂੰ ਜ਼ਰੂਰ ਕਰੋ, ਪਰ ਆਹ ਵਾਲੇ 7 ਨੰਬਰ ਕਿਤੇ ਇਹਦੇ ਚੱਕਰ ਦੇ ਵਿੱਚ ਤਿੰਨਾਂ ਦੇ ਪਿੱਛੇ ਆ 7 ਨੰਬਰ ਨਾ ਮਿਸ ਕਰ ਜਿਓ, ਠੀਕ ਆ? ਇਹ ਧਿਆਨ ਦੇਣਾ ਵਾ ਤੁਸੀਂ। ਤਾਂ ਜੀ ਇਹਦਾ 8ਵੇਂ ਦਾ ਸਹੀ ਆਨਸਰ ਸਾਡੇ ਕੋਲੇ ਇਹ ਆ ਗਿਆ ਜੀ, CP Radha Krishnan 15ਵੇਂ ਵਾਈਸ ਪ੍ਰੈਜ਼ੀਡੈਂਟ ਬਣੇ ਨੇ, ਠੀਕ ਆ? ਅੱਗੇ ਚੱਲਦਾ ਹੈ। ਭਾਰਤ ਦੀ ਜਿਹੜੀ ਕਿਹੜੀ ਰੇਲ ਗੱਡੀ ਆ ਜਿਹੜੀ ਅਧਿਕਾਰਤ ਤੌਰ ਤੇ ਭਾਰਤ ਦੀ ਸਭ ਤੋਂ ਤੇਜ਼ ਰੇਲ ਗੱਡੀ ਬਣ ਗਈ, ਜੋ 160 ਕਿਲੋਮੀਟਰ ਪ੍ਰਤੀ ਘੰਟਾ ਦੀ ਵੱਧ ਤੋਂ ਰਫ਼ਤਾਰ ਨਾਲ ਚੱਲਦੀ ਆ? ਦੇਖੋ ਜੀ, ਇਹ ਵੀ ਇੰਪੋਰਟੈਂਟ ਕੁਐਸਚਨ। ਤਾਂ ਜੀ ਨਮੋ ਭਾਰਤ ਐਕਸਪ੍ਰੈਸ ਆ, ਜਿਹੜੀ ਕਿ ਇਸ ਟਾਈਮ ਸਭ ਤੋਂ ਫਾਸਟੈਸਟ ਟ੍ਰੇਨ ਬਣ ਗਈ ਹੋਈ ਹੈ ਇੰਡੀਆ ਦੇ, 160 ਕਿਲੋਮੀਟਰ ਪ੍ਰਤੀ ਘੰਟੇ ਤੋਂ ਵੀ ਵੱਧ ਦੀ ਰਫ਼ਤਾਰ ਨਾਲ ਇਹ ਚੱਲਦੀ ਆ। ਕਿਸ ਰਾਜ ਦਾ ਕੋਲਡ ਡੈਜ਼ਰਟ ਬਾਇਓਸਫੀਅਰ ਰਿਜ਼ਰਵ ਹਾਲ ਹੀ ਦੇ ਵਿੱਚ ਯੂਨੈਸਕੋ ਦੇ ਵਿਸ਼ਵ ਨੈਟਵਰਕ ਵਿੱਚ ਸ਼ਾਮਲ ਹੋ ਗਿਆ ਵਾ? ਦੱਸੋ ਜੀ। ਤਾਂ 10th ਦਾ ਸਹੀ ਆਨਸਰ ਸਾਡੇ ਕੋਲੇ ਬੀ ਹਿਮਾਚਲ ਪ੍ਰਦੇਸ਼ ਆ ਜਾਏਗਾ। ਇੰਪੋਰਟੈਂਟ ਕੁਐਸਚਨ, ਇਹਨੂੰ ਵੀ ਮਾਰਕ ਕਰ ਲਿਓ ਜੀ, ਯਾਦ ਕਰ ਲਿਓ। Recently two wetlands declare Ramsar sites, ਜਿਹਨਾਂ ਨੂੰ ਗੋਕੁਲ ਜਲਾਸ਼ੇ ਤੇ ਉਦੈਪੁਰ ਝੀਲ, ਕਿਹੜੀ ਸਟੇਟ ਦੇ ਵਿੱਚ ਲੋਕੇਟਡ ਆ? 11th ਦਾ ਸਹੀ ਆਨਸਰ ਸਾਡੇ ਕੋਲ ਸੀ ਆ ਜਾਏਗਾ ਜੀ, ਬਿਹਾਰ ਦੇ ਵਿੱਚ ਇਹ ਲੋਕੇਟਡ ਆ। ਤਾਂ ਇਹ ਵੀ ਜ਼ਰੂਰ ਕਰ ਲਿਓ ਜੀ, ਮਹੱਤਵਪੂਰਨ ਕੁਐਸਚਨ ਇਹ ਵੀ ਬਣੂਗਾ ਜੀ। ਹਾਲ ਹੀ ਦੇ ਵਿੱਚ 2027 ਚ ਇੰਡੀਆ ਦੇ ਅਟਾਰਨੀ ਜਨਰਲ ਵਜੋਂ ਕਿਹਨੂੰ ਦੁਬਾਰਾ, ਮਤਲਬ ਪਹਿਲਾਂ ਵੀ ਅਟਾਰਨੀ ਜਨਰਲ ਸੀ, ਇਸ ਵਾਰ ਦੁਬਾਰਾ ਨਿਯੁਕਤ ਕੀਤਾ? ਯਾਨੀ ਕਿ ਪਹਿਲਾਂ ਤੁਹਾਨੂੰ ਯਾਦ ਹੋਊਗਾ, ਜਿਹਨੂੰ ਨਹੀਂ ਯਾਦ ਉਹ ਯਾਦ ਕਰ ਲੈਣ ਜੀ, ਆਰ ਵੈਂਕਟਰਾਮਨੀ ਨੇ ਇਹ, ਇਹਨਾਂ ਦਾ ਨਾਮ ਯਾਦ ਕਰ ਲਿਓ, ਠੀਕ ਆ। ਕਿਹੜੇ ਦੇਸ਼ ਨੇ 25ਵੇਂ SCO summit 2025 ਦੀ ਜਿਹੜੀ ਆ ਉਹ ਮੇਜ਼ਬਾਨੀ ਕੀਤੀ ਆ? ਤਾਂ ਇਹ ਚਾਈਨਾ ਨੇ ਕੀਤੀ ਆ। ਇਹ ਆਪਸ਼ਨ ਬਿਲਕੁਲ ਸਹੀ ਸਾਡੀ ਚਲੀ ਗਈ ਹੋਈ ਆ। ਗਲੋਬਲ ਇਨੋਵੇਸ਼ਨ ਇੰਡੈਕਸ ਦੇ ਵਿੱਚ ਜਿਹੜਾ ਇੰਡੀਆ ਦਾ ਰੈਂਕ ਕੀ ਰਿਹਾ ਵਾ? 38ਵਾਂ ਰੈਂਕ ਇੰਡੀਆ ਦਾ ਰਿਹਾ ਵਾ ਜੀ। ਸੀ ਆਪਸ਼ਨ ਬਿਲਕੁਲ ਸਹੀ ਇਹਦੇ ਵਿੱਚ ਆਪਣੀ ਬਣਦੀ ਹੋਈ ਆ, ਠੀਕ ਆ। ਤਾਂ ਸਵਿਟਜ਼ਰਲੈਂਡ ਆ ਜਿਹੜੀ ਉਹ ਟੌਪ ਦੇ ਉੱਤੇ ਰਹੀ ਆ, ਠੀਕ ਆ। ਦਾਦਾ ਸਾਹਿਬ ਫਾਲਕੇ ਅਵਾਰਡ 2025 ਦੇ ਵਿੱਚ ਕਿਹਨੂੰ ਮਿਲਿਆ ਵਾ ਜੀ? ਬਹੁਤ ਹੀ ਜ਼ਿਆਦਾ ਸਟਾਰ ਵਾਲਾ ਕੁਐਸਚਨ ਆ ਇਹ, ਇਹਦੇ ਤੇ ਤਾਂ ਜਿੰਨੇ ਸਟਾਰ ਤੁਸੀਂ ਲਾ ਲਓਗੇ ਉਨੇ ਹੀ ਘੱਟ ਆ, ਤੁਹਾਨੂੰ ਪਤਾ ਇਹ ਕੁਐਸਚਨ ਆਉਣਾ ਹੀ ਆਉਣਾ ਵਾ। ਤਾਂ ਮੋਹਨ ਲਾਲ ਨੂੰ ਮਿਲਿਆ ਵਾ। ਇਹ ਸਾਊਥ ਐਕਟਰਸ ਨੇ, ਤੁਸੀਂ ਇਹਨਾਂ ਦੀਆਂ ਫਿਲਮਾਂ ਦੇਖੀਆਂ ਹੋਣਗੀਆਂ, ਜ਼ਿਆਦਾਤਰ ਦੋਸਤਾਂ ਨੇ ਇਹ OTT ਵਗੈਰਾ 'ਤੇ ਜਾਂ TV ਦੇ ਉੱਤੇ ਦੇਖੀਆਂ ਹੋਣਗੀਆਂ, ਹੈ ਨਾ। ਤਾਂ ਇਹ ਸਾਊਥ ਐਕਟਰਸ ਨੇ, ਬਹੁਤ ਵਧੀਆ ਐਕਟਰ ਨੇ। ਤਾਂ ਜੀ ਇਹਨਾਂ ਦਾ ਜਿਹੜਾ ਅਵਾਰਡ ਇਹਨਾਂ ਨੂੰ ਫੋਰ 2023 ਲਈ ਮਿਲਿਆ ਵਾ, ਠੀਕ ਆ। ਤਾਂ 71ਵਾਂ ਨੈਸ਼ਨਲ ਅਵਾਰਡ ਜਿਹੜਾ ਹੁਣ ਹੋਇਆ ਸੀ ਉਹਦੇ ਵਿੱਚ ਇਹਨਾਂ ਨੂੰ ਬਣਿਆ। ਤਾਂ ਆਹ ਜਿਹੜਾ ਵਾ ਇਹਨਾਂ ਨੂੰ ਪਦਮ ਵਿਭੂਸ਼ਣ ਵੀ ਮਿਲ ਚੁੱਕਿਆ 2019 ਦੇ ਵਿੱਚ, ਠੀਕ ਆ। ਇਹ ਅਲੱਗ ਪੁਆਇੰਟ ਆ, ਇਹ ਥੋੜ੍ਹਾ ਧਿਆਨ ਰੱਖਿਓ, ਠੀਕ ਆ।
ਅੱਗੇ ਆਪਾਂ ਚੱਲਦੇ ਹਾਂ ਜੀ। ਇੰਡੀਆ ਦੇ ਜਿਹੜੇ, what is the name of India's first made in Bharat 32 bit micro processor? India ਦਾ ਜਿਹੜਾ ਪਹਿਲਾ ਬਣਿਆ ਵਾ, ਮੇਡ ਇਨ ਭਾਰਤ ਜਿਹੜਾ ਬਣਿਆ ਵਾ, ਤਾਂ ਵਿਕਰਮ 3201। ਦੇਖੋ ਜੀ, ਇਹਨੂੰ ਚੰਗੀ ਤਰ੍ਹਾਂ ਕਰ ਲਿਓ, ਇਹ 'ਚ ਤੁਹਾਨੂੰ ਬਹੁਤ ਕਨਫਿਊਜ਼ਨ ਵਾਲੀਆਂ ਜਿਹੜੀਆਂ ਨੇ ਤੁਹਾਨੂੰ ਉਹ ਮਿਲਣਗੀਆਂ, ਤਾਂ ਇਹਨੂੰ ਰਟ ਲਿਓ, ਠੀਕ ਹੈ ਜੀ, ਜ਼ਰੂਰ ਆਏਗਾ ਪੇਪਰ ਦੇ ਵਿੱਚ ਇਹ। ਚਲੋ, ਆਹ ਤਾਂ ਤੁਸੀਂ ਹੁਣ ਦੇਖ ਹੀ ਲਿਆ ਹੈ ਨਾ। ਤਾਂ ਇੰਡੀਆ ਨੇ ਜਿਹੜੀ ਮੈਤਰੀ ਐਕਸਰਸਾਈਜ਼ ਆ, ਉਹ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਹੋਈ ਆ? ਤਾਂ ਇਹ ਹੋਈ ਆ ਇੰਡੀਆ ਤੇ ਥਾਈਲੈਂਡ ਦੇ ਵਿਚਕਾਰ ਹੋਈ ਆ, ਠੀਕ ਆ ਜੀ। ਜੁਆਇੰਟ ਮਿਲਟਰੀ ਐਕਸਰਸਾਈਜ਼ ਸੀ ਇੰਡੀਅਨ ਆਰਮੀ ਤੇ ਰਾਇਲ ਥਾਈ ਆਰਮੀ ਦੇ ਵਿੱਚ, ਠੀਕ ਆ। ਤੇ ਯੁੱਧ ਅਭਿਆਸ, ਇਹ ਵੀ ਕੁਐਸਚਨ ਪੇਪਰ 'ਚ ਬਹੁਤ ਹੁੰਦਾ ਵਾ, ਇੰਡੀਆ ਤੇ USA ਦੇ ਵਿੱਚ ਹੁੰਦਾ ਵਾ, ਠੀਕ ਆ। ਤੇ ਇਹ 21ਵਾਂ ਐਡੀਸ਼ਨ ਹੋਇਆ ਵਾ ਜੀ। 2025 ਦੀ ਵਿਸ਼ਵ ਮੁੱਕੇਬਾਜ਼ੀ ਚੈਂਪੀਅਨਸ਼ਿਪ, ਵਰਲਡ ਬਾਕਸਿੰਗ ਚੈਂਪੀਅਨਸ਼ਿਪ ਦੇ ਵਿੱਚ ਕਿਹੜਾ ਦੇਸ਼ ਮੈਡਲ ਜਿੱਤਣ ਦੇ ਵਿੱਚ ਟੌਪ ਦੇ ਉੱਤੇ ਰਿਹਾ ਵਾ? 18ਵੇਂ ਦਾ ਸਹੀ ਆਨਸਰ ਕਜ਼ਾਕਿਸਤਾਨ ਰਿਹਾ ਵਾ ਜੀ। ਬਹੁਤ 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 ਇੰਪੋਰਟੈਂਟ ਰਿਹਾ ਵਾ। ਇੰਡੀਆ ਦਾ ਰੈਂਕ ਇਹਦੇ 'ਚ ਤੀਜਾ ਰਿਹਾ ਵਾ, ਠੀਕ ਆ, ਇਹ ਜ਼ਰੂਰ ਕਰ ਲਿਓ ਤੁਸੀਂ। ਤਾਂ ਜੀ, ਦੋ ਗੋਲਡ, ਇੱਕ ਸਿਲਵਰ ਤੇ ਇੱਕ ਬ੍ਰੌਂਜ, ਚਾਰ ਮੈਡਲ ਇੰਡੀਆ ਨੇ ਜਿੱਤੇ। ਤੇ ਇੰਡੀਆ ਦੇ ਜਿਹੜੇ ਇੰਪੋਰਟੈਂਟ ਗੋਲਡ ਵਿਨਰ ਨੇ, ਮੀਨਾਕਸ਼ੀ ਹੁੱਡਾ ਤੇ ਜੈਸਮੀਨ ਲੰਬੋਰੀਆ ਨੇ। ਕਿਸ ਦੇਸ਼ ਨੇ, which technology launch the K Visa to attract global STEM, science, technology, engineering ਔਰ ਮੈਥਮੈਟਿਕਸ ਟੈਲੈਂਟ ਇਨ 2025? ਤਾਂ ਜੀ ਕਿਹੜੇ ਦੇਸ਼ ਨੇ ਕੀਤੀ ਆ? 19 ਦੀ ਸਹੀ ਆਨਸਰ ਚਾਈਨਾ ਨੇ ਕੀਤੀ ਆ ਜੀ। ਸੀ ਆਪਸ਼ਨ ਸਾਡੀ ਇਹਦੇ ਵਿੱਚ ਬਿਲਕੁਲ ਸਹੀ ਚਲੇਗੀ। 20 ਨੰਬਰ ਕੁਐਸਚਨ, ਆਂਧਰਾ ਪ੍ਰਦੇਸ਼ ਦੇ ਵਿੱਚ ਕਿਹੜੇ ਮੰਦਰ ਨੇ ਭਾਰਤ ਦੇ ਪਹਿਲੇ AI powered integrated command control centre ਦਾ ਉਦਘਾਟਨ ਕੀਤਾ ਵਾ? 20 ਦਾ ਸਹੀ ਆਨਸਰ ਵੀ ਤ੍ਰਿਮੁਲਾ ਆ ਜਾਏਗਾ, ਠੀਕ ਆ, ਤਿਰੂਮਲਾ ਕਰ ਲਿਓ ਜੀ। ਕ੍ਰਿਸ਼ੀ ਮੀਡੀਆ ਅਵਾਰਡ 2025 ਦੱਸੋ ਜੀ ਕਿਹਨੂੰ ਸਨਮਾਨਿਤ ਕੀਤਾ ਗਿਆ ਵਾ? 21ਵੇਂ ਦਾ ਆਨਸਰ ਸਹੀ ਸਾਡੇ ਕੋਲੇ ਅੰਸ਼ੀ ਪ੍ਰਾਸ਼ਨਾ ਕੁਮਾਰ ਨੂੰ ਦਿੱਤਾ ਗਿਆ ਵਾ, ਠੀਕ ਹੈ, ਅੰਸ਼ੀ ਪ੍ਰਸੰਨਾ ਕੁਮਾਰ ਨੂੰ ਦਿੱਤਾ ਗਿਆ, ਠੀਕ ਹੈ। ਸੀ ਆਪਸ਼ਨ ਸਾਡੇ ਕੋਲ ਬਿਲਕੁਲ ਸਹੀ ਇਹਦੇ ਵਿੱਚ ਚਲੀ ਗਈ ਹੋਈ ਹੈ। ਜਰਨਲਿਸਟ ਨੇ ਇਹ ਮੈਸੂਰ ਦੇ, ਠੀਕ ਹੈ, ਕਰਨਾਟਕਾ ਦੇ। ਕੰਨੋ ਨੈਸ਼ਨਲ ਪਾਰਕ ਦਾ ਵਿੱਚ ਭਾਰਤ ਦਾ ਪਹਿਲਾ ਇੰਡੀਆ ਬੋਰਨ ਅਡਲਟ ਚੀਤਾ ਕੌਣ ਬਣਿਆ ਵਾ ਜੀ? ਤਾਂ ਇਹ ਬਣਿਆ ਜੀ ਮੁਖੀ। ਸੀ ਆਪਸ਼ਨ ਸਾਡੇ ਕੋਲ ਸਹੀ ਚਲੀ ਗਈ ਹੈ ਇਹਦੀ। T20 international ਮੈਚਾਂ ਦੇ ਵਿੱਚ 100 ਵਿਕਟਾਂ ਕੱਢਣ ਵਾਲਾ ਪਹਿਲਾ ਭਾਰਤੀ ਗੇਂਦਬਾਜ਼ ਕੌਣ ਬਣ ਗਿਆ ਵਾ ਜੀ? ਇੰਟਰਨੈਸ਼ਨਲ T20 ਦੀ ਗੱਲ ਹੋ ਰਹੀ ਆ, ਠੀਕ ਆ, T20 ਦੇ ਵਿੱਚ। ਤਾਂ ਇਹ ਰਹੇ ਨੇ ਜੀ ਆਪਣੇ ਪੰਜਾਬ ਦੇ ਅਰਸ਼ਦੀਪ ਸਿੰਘ, ਆਪਣੇ ਪੰਜਾਬ ਦੀ ਸ਼ਾਨ ਅਰਸ਼ਦੀਪ ਸਿੰਘ। ਅੱਗੇ ਚੱਲਦੇ ਹਾਂ, 24ਵੇਂ ਕੁਐਸਚਨ ਹੈ, ਹਰ ਸਾਲ ਟੀਚਰਸ ਡੇ ਦੱਸੋ ਜੀ ਕਿਹੜੇ ਦਿਨ ਮਨਾਇਆ ਜਾਂਦਾ? ਤਾਂ ਇਹ ਵੀ ਤੁਹਾਡੇ ਰਟਿਆ ਹੋਣਾ ਚਾਹੀਦਾ ਜੀ, 5 ਸਤੰਬਰ ਨੂੰ ਮਨਾਇਆ ਜਾਂਦਾ ਵਾ। ਤੇ ਇਹਦੇ ਵਿੱਚ ਕੁਛ ਇੰਪੋਰਟੈਂਟ ਪੁਆਇੰਟ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਠੀਕ ਆ। ਪਹਿਲੀ ਗੱਲ ਤਾਂ ਥੀਮ ਇਹਦੀ ਯਾਦ ਕਰ ਲਿਓ, ਠੀਕ ਆ। ਆਹ ਤਾਂ ਤੁਹਾਨੂੰ ਪਤਾ ਕਿ ਡਾਕਟਰ ਰਾਧਾ ਕ੍ਰਿਸ਼ਨਨ ਜੀ ਦੀ ਜਿਹੜੀ ਉਹਦੀ ਬਰਥ ਐਨੀਵਰਸਰੀ 'ਤੇ ਮਨਾਇਆ ਜਾਂਦਾ। ਥੀਮ ਇਹਦਾ 2025 ਦਾ "Inspiring the next generation of learners". Honourable President ਨੇ ਇੱਕ ਨਵਾਂ ਅਵਾਰਡ ਨੈਸ਼ਨਲ ਟੀਚਰਸ ਅਵਾਰਡ 2025 ਦੇ ਵਿੱਚ ਦਿੱਤਾ ਵਾ, ਜਿਹਦੇ ਵਿੱਚ ਕਿ ਟੋਟਲ 45 ਟੀਚਰਸ ਨੂੰ ਦਿੱਤਾ ਤੇ ਪੰਜਾਬ ਦੇ ਇੱਕਮਾਤਰ ਟੀਚਰ ਨੇ ਜਿਨ੍ਹਾਂ ਨੂੰ ਮਿਲਿਆ, ਨਰਿੰਦਰ ਸਿੰਘ ਨੇ। ਇਹਨਾਂ 45 ਚੋਂ ਇੱਕ ਟੀਚਰ ਨਰਿੰਦਰ ਸਿੰਘ ਨੇ, ਡੈਡੀਕੇਟਡ ਟੀਚਰ ਨੇ, ਗੌਰਮੈਂਟ ਪ੍ਰਾਇਮਰੀ ਸਕੂਲ ਜੰਡਿਆਲੀ ਲੁਧਿਆਣਾ, ਇਹਨਾਂ ਨੂੰ ਸਿਲੈਕਟ ਕੀਤਾ ਵਾ ਇਹਨਾਂ 'ਚ। ਤਾਂ ਇਹ ਬਹੁਤ ਪ੍ਰਾਊਡ ਮੂਮੈਂਟ ਆ ਪੰਜਾਬ ਲਈ। ਤਾਂ ਇਹਨੂੰ ਮੈਂ ਤਾਂ ਅੰਡਰਲਾਈਨ ਕੀਤਾ ਕਿਉਂਕਿ ਇਹੋ ਜਿਹੇ ਕੁਐਸਚਨ ਕਈ ਵਾਰ ਪੇਪਰ 'ਚ ਲੁਕਵੇਂ ਜਿਹੇ ਕੁਐਸਚਨ ਆ ਜਾਂਦੇ ਹੁੰਦੇ ਨੇ। ਤਾਂ ਬਹੁਤ ਜ਼ਰੂਰੀ ਆ, ਜਦੋਂ ਤੁਸੀਂ ਕੋਈ ਵੀ ਚੀਜ਼ ਪੜ੍ਹਦੇ ਹੋ ਨਾ ਜਿਹੜੀ ਪੰਜਾਬ ਨਾਲ ਥੋੜ੍ਹੀ ਜਿਹੀ ਰਿਲੇਟਡ ਹੁੰਦੀ ਆ ਨਾ, ਤਾਂ ਉਹਨੂੰ ਥੋੜ੍ਹਾ ਕੋਸ਼ਿਸ਼ ਕਰਿਆ ਕਰੋ ਵੀ ਉਹਨੂੰ ਥੋੜ੍ਹਾ ਸਰਚ ਕਰੋ, ਕਿਉਂਕਿ ਕਈ ਵਾਰ ਤੁਹਾਨੂੰ ਕਰੰਟ ਅਫੇਅਰ, ਮੈਂ ਆਪਦੀ ਕਲਾਸ ਦੇ ਵਿੱਚ ਨਹੀਂ ਕਹਿੰਦਾ, ਕਿਤੇ ਹੋਰ ਵੀ ਤੁਹਾਨੂੰ ਦੇਖੋ, ਕਈ ਵਾਰ ਜ਼ਿਆਦਾ ਡਿਟੇਲ 'ਚ ਨਹੀਂ ਹੁੰਦਾ, ਪਰ ਜਿਹੜੀ ਆਪਣੀ ਪੰਜਾਬ ਨਾਲ ਰਿਲੇਟਡ ਹੁੰਦੀ ਆ ਨਾ, ਕਈ ਵਾਰ ਉਹਦੇ ਵਿੱਚ ਥੋੜ੍ਹਾ ਡਿਟੇਲ 'ਚ ਚਲੇ ਜਾਇਆ ਕਰੋ, ਠੀਕ ਆ। ਤਾਂ ਬਾਕੀ ਆਪਾਂ ਜਿਹੜੇ ਇੰਪੋਰਟੈਂਟ ਡੇਜ਼ ਐਂਡ ਥੀਮਸ ਨੇ ਉਹ ਤੁਹਾਨੂੰ ਐਡ ਕੀਤੇ ਨੇ, ਇਹ ਤੁਸੀਂ PDF ਤੋਂ ਪੜ੍ਹ ਲਿਓ, ਠੀਕ ਹੈ ਜੀ। ਕੰਟਰੋਲਰ ਜਨਰਲ ਆਫ ਅਕਾਊਂਟਸ ਦੀ ਗੱਲ ਹੋ ਰਹੀ ਆ, ਕੌਣ ਬਣੇ ਨੇ ਜੀ? TCA Kalyani ਬਣੇ ਨੇ। ਇਹ ਆਪਸ਼ਨ ਬਿਲਕੁਲ ਸਹੀ ਚੱਲ ਗਈ, ਠੀਕ ਆ। ਤਾਂ ਇਹ ਕੈਗ ਨਹੀਂ ਗਏ, ਠੀਕ ਆ, ਇਹ CGA ਦੀ ਗੱਲ ਹੋਇਆ। ਕੈਗ ਆਪਣੇ ਹੈਗੇ ਨੇ ਕੁੰਦੂ ਸੰਜੇ ਮੂਰਤੀ ਨੇ, ਠੀਕ ਆ। ਤਾਂ ਕੈਗ ਦੀ ਗੱਲ ਹੋ ਤਾਂ ਇਹ CGA ਦੀ ਗੱਲ ਹੋ ਰਹੀ ਸੀ। 10 ਲੱਖ ਆਬਾਦੀ ਸ਼੍ਰੇਣੀ ਦੇ ਵਿੱਚ, ਠੀਕ ਆ, 10 ਲੱਖ ਪਲੱਸ ਪਾਪੂਲੇਸ਼ਨ ਕੈਟਾਗਰੀ ਦੇ ਵਿੱਚ ਸਵੱਛ ਵਾਯੂ ਸਰਵੇਖਣ ਅਵਾਰਡ ਕਿਹਨੇ ਜਿੱਤਿਆ ਜੀ? ਤਾਂ ਜੀ 26 ਦਾ ਸਹੀ ਆਨਸਰ ਸਾਡੇ ਕੋਲ ਇੰਦੌਰ ਆ ਗਿਆ। ਤਾਂ ਇੰਦੌਰ ਬਹੁਤ ਅਵਾਰਡ ਜਿੱਤਦਾ ਵਾ, ਠੀਕ ਹੈ। 2025 ਦਾ ISSF junior ਵਿਸ਼ਵ ਕੱਪ ਦੇ ਵਿੱਚ ਕਿਹੜਾ ਦੇਸ਼ ਮੈਡਲ ਟੇਬਲ ਵਿੱਚ ਸਿਖਰ ਤੇ ਰਿਹਾ ਵਾ? ਕਿਹਨੇ ਟੌਪ ਕੀਤਾ ਜੀ? ਇਹ ਆਪਣੇ ਇੰਡੀਆ ਨੇ ਕੀਤਾ। 27ਵੇਂ ਦਾ ਸੀ ਆਪਸ਼ਨ ਸਹੀ ਚਲਿਆ ਗਿਆ। ਕਿੰਨੇ ਮੈਡਲ ਜਿੱਤੇ ਨੇ ਜੀ ਇੰਡੀਆ ਨੇ? ਇੰਡੀਆ ਨੇ 11 ਗੋਲਡ, 14 ਸਿਲਵਰ, 12 ਬ੍ਰੌਂਜ, ਟੋਟਲ 37 ਮੈਡਲ ਜਿੱਤੇ ਨੇ, ਠੀਕ ਆ। ਕਿਸ ਸੰਸਥਾ ਨੇ ਭਾਰਤ ਦੇ ਖੇਤੀ ਭੋਜਨ ਨਿਰਯਾਤ ਨੂੰ ਹੁਲਾਰਾ ਦੇਣ ਲਈ, ਠੀਕ ਆ, ਐਗਰੀ ਫੂਡ ਐਕਸਪੋਰਟਸ ਨੂੰ ਹੁਲਾਰਾ ਦੇਣ ਲਈ ਭਾਰਤੀ ਪਹਿਲ ਕਦਮੀ ਦੀ ਸ਼ੁਰੂਆਤ ਕੀਤੀ ਆ ਜੀ? ਇਹ ਕੀਤੀ ਆ ਜੀ ਅਪੇਡਾ ਨੇ। ਸੀ ਆਪਸ਼ਨ ਇਹਦੇ ਵਿੱਚ ਸਾਡੀ ਬਿਲਕੁਲ ਸਹੀ ਚਲੇਗੀ। 28 ਦਾ ਸਹੀ ਆਨਸਰ ਸੀ ਆ ਗਿਆ। ਨੈਕਸਟ ਚੱਲਦੇ ਹਾਂ ਜੀ ਆਪਾਂ। ਇਸਰੋ ਨੇ ਦੂਜੀ, ISRO recently, where is the ISRO's second launch site located? ਤਾਂ ਜੀ ਦੂਜੀ ਜਿਹੜੀ ਆ ਇਹ ਹੈਗੀ ਆ ਜੀ ਕੁੱਲੂ ਸ਼ੇਖਰਾ ਪੱਟੀਨਮ ਦੇ ਵਿੱਚ। ਤਾਂ ਇਹ ਸੀ ਆਪਸ਼ਨ ਤੁਹਾਡੀ ਸਹੀ ਚਲੇਗੀ ਸਾਡੀ 29th question ਦੀ, ਠੀਕ ਹੈ ਜੀ। ਨੈਕਸਟ ਆਪਾਂ ਚੱਲਦੇ ਹਾਂ ਜੀ 30 ਨੰਬਰ ਕੁਐਸਚਨ ਦੇ। ਕਿਹੜੇ ਦੇਸ਼ ਨੇ ਵਿਸ਼ਵ ਦਾ ਪਹਿਲਾ AI cabinet ਮੰਤਰੀ, ਦੇਖੋ ਜੀ ਹੁਣ ਕੈਬਨਿਟ ਮਿਨਿਸਟਰ ਵੀ AI ਨਿਯੁਕਤ ਕਰਨੇ ਸ਼ੁਰੂ ਹੋ ਗਏ ਹੋਏ ਆ, ਤਾਂ ਦੇਖ ਲਓ AI ਨੇ ਕਿੰਨਾ ਜ਼ਿਆਦਾ ਤਰੱਕੀ ਕਰ ਲਈ ਹੋਈ ਆ, ਤਾਂ ਇਹ ਵੀ ਤੁਸੀਂ ਕਰ ਲਿਓ, ਠੀਕ ਆ। ਅਲਬੀਨੀਆ ਨੇ ਇਹ ਕੀਤਾ ਵਾ, ਤਾਂ ਇਹਨੂੰ ਜ਼ਰੂਰ ਤੁਸੀਂ ਯਾਦ ਰੱਖਿਓ, ਠੀਕ ਆ। 31 ਨੰਬਰ ਕੁਐਸਚਨ ਦੇ ਉੱਤੇ ਅਸੀਂ ਆ ਗਏ ਹੋਏ ਆ। ਭਾਰਤ ਦੇ ਸਭ ਤੋਂ ਵੱਡੇ ਸਪੋਰਟਸ ਕੰਪਲੈਕਸ ਦਾ ਉਦਘਾਟਨ ਕਿਹੜੇ ਸ਼ਹਿਰ ਦੇ ਵਿੱਚ ਕੀਤਾ ਗਿਆ ਵਾ? ਇੰਡੀਆ ਦਾ ਜਿਹੜਾ ਲਾਰਜੈਸਟ ਸਪੋਰਟਸ ਕੰਪਲੈਕਸ ਵਾ ਉਹ ਅਹਿਮਦਾਬਾਦ ਦੇ ਵਿੱਚ ਉਦਘਾਟਨ ਇਹਦਾ ਹੋਇਆ ਵਾ ਜੀ। 32 ਨੰਬਰ ਕੁਐਸਚਨ ਤੇ, ਕਿਹੜੀ ਗ੍ਰਾਮ ਪੰਚਾਇਤ ਨੇ, ਕਹਿੰਦੇ ਜੀ ਕਿਹੜੀ ਗ੍ਰਾਮ ਪੰਚਾਇਤ ਨੇ ਨੈਸ਼ਨਲ ਈ ਵਿੱਚ ਗੋਲਡ ਅਵਾਰਡ ਜਿੱਤਿਆ, ਈ ਗਵਰਨੈਂਸ ਅਵਾਰਡ ਦੇ ਵਿੱਚ, ਠੀਕ ਆ? ਤਾਂ ਇਹ ਸਾਡਾ ਬਿਲਕੁਲ ਸਹੀ ਆਨਸਰ ਸਾਡੇ ਕੋਲ ਰੋਹਨੀ ਮਹਾਰਾਸ਼ਟਰਾ ਨੇ ਜਿੱਤਿਆ ਵਾ, ਠੀਕ ਆ। ਗ੍ਰਾਮ ਪੰਚਾਇਤ ਆ ਇਹ ਜਿਹਨੇ ਨੈਸ਼ਨਲ ਈ ਗਵਰਨੈਂਸ ਦੇ ਵਿੱਚ ਟੌਪ ਦੇ ਉੱਤੇ ਰਹੀ ਆ ਇਹ, ਠੀਕ ਆ। ਬਾਕੀ ਵੀ ਕਰ ਲਿਓ ਤੁਸੀਂ।
ਹਾਲ ਹੀ ਦੇ ਵਿੱਚ BCCI ਦਾ ਨਵਾਂ president, Board Control of Cricket Control of India ਦੇ ਜਿਹੜੇ ਪ੍ਰੈਜ਼ੀਡੈਂਟ ਕਿਹੜੇ ਨਿਯੁਕਤ ਹੋਏ ਨੇ ਜੀ? ਮਿਥੁਨ ਮਿਨਹਾਸ। ਬਹੁਤ ਸਾਰੇ ਦੋਸਤ ਇਹਨੂੰ ਨਹੀਂ ਜਾਣਦੇ ਹੋਣਗੇ, ਪਰ ਇਹ ਕ੍ਰਿਕਟ ਖੇਡੇ ਆ ਇੰਡੀਆ ਲਈ, I think ਜੀ। ਸਪੀਡ ਸਕੇਟਿੰਗ ਵਿਸ਼ਵ ਚੈਂਪੀਅਨਸ਼ਿਪ 2025 ਵਿੱਚ ਭਾਰਤ ਦਾ ਪਹਿਲਾ ਗੋਲਡ ਮੈਡਲ ਕਿਹਨੇ ਜਿੱਤਿਆ ਵਾ? ਤਾਂ 34 ਦਾ ਸਹੀ ਆਨਸਰ ਇਹ ਆ ਗਿਆ ਜੀ, ਆਨੰਦ ਕੁਮਾਰ ਵੇਲ ਕੁਮਾਰ। 35 ਨੰਬਰ ਕੁਐਸਚਨ, ਵਿਦਿਆਰਥੀ ਇਨੋਵੇਸ਼ਨ, ਸਟੂਡੈਂਟ ਇਨੋਵੇਸ਼ਨ 2025 ਦੇ ਵਿੱਚ ਇੰਸਪਾਇਰ ਅਵਾਰਡ ਦੇ ਵਿੱਚ ਕਿਹੜਾ ਜ਼ਿਲ੍ਹਾ ਵਾ ਜਿਹੜਾ ਟੌਪ ਦੇ ਉੱਤੇ ਰਿਹਾ ਵਾ? 35ਵੇਂ ਦਾ ਸਹੀ ਆਨਸਰ ਮੁਜ਼ੱਫਰਪੁਰ ਰਿਹਾ ਵਾ ਟੌਪ ਦੇ ਉੱਤੇ। ਇਹ ਆਪਸ਼ਨ ਸਹੀ ਚਲੇਗੀ ਜੀ। 2025 ਦੀ ਵਿਸ਼ਵ ਤੀਰ ਅੰਦਾਜ਼ੀ ਚੈਂਪੀਅਨਸ਼ਿਪ ਦੇ ਵਿੱਚ ਵਰਲਡ ਤਾਂ ਭਾਰਤ ਨੇ ਕਿੰਨੇ ਗੋਲਡ ਮੈਡਲ ਜਿੱਤੇ ਆ ਜੀ? 36 ਦਾ ਸਹੀ ਆਨਸਰ ਸਾਡੇ ਕੋਲ ਸੀ ਆ ਗਿਆ ਹੋਇਆ, ਇੱਕ ਗੋਲਡ ਮੈਡਲ ਇੰਡੀਆ ਨੇ ਜਿੱਤਿਆ ਵਾ, ਠੀਕ ਆ। ਤਾਂ ਕਰ ਲਿਓ ਜੀ ਇਹ। ਤਾਂ ਜੀ ਗ੍ਰੇਟ ਨਿਕੋਬਰ ਆਈਲੈਂਡ GNI project ਨੂੰ ਲਾਗੂ ਕਰਨ ਵਾਲਾ ਕੌਣ ਰਿਹਾ ਵਾ ਜੀ? ਗ੍ਰੇਟ ਨਿਕੋਬਰ ਆਈਲੈਂਡ GNI ਦੇ ਵਿੱਚ 37 ਦਾ ਸਹੀ ਆਨਸਰ ਸਾਡੇ ਕੋਲ ਇਹ ਬਣ ਗਿਆ ਹੋਇਆ ਜੀ, ਨੀਤੀ ਆਯੋਗ ਬਣ ਗਿਆ ਹੋਇਆ। ਨੈਕਸਟ ਆਪਾਂ ਚੱਲਦੇ ਹਾਂ ਜੀ। ਤਾਂ ਜੀ ਨੈਕਸਟ ਆਪਾਂ ਚੱਲਦੇ ਹਾਂ ਜੀ ਆਪਣੇ ਅਗਲੇ, ਕਿਸ ਸ਼ੋਅ ਨੇ, which show won the Outstanding Comedy Series at the 77th Emmy Award 2025? 38 ਦਾ ਸਹੀ ਆਨਸਰ ਦਾ ਸਟੂਡੀਓ ਆ ਜਾਏਗਾ ਜੀ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ ਜੀ। ਹਾਲ ਹੀ ਦੇ ਵਿੱਚ ਭਾਰਤੀ ਰਿਜ਼ਰਵ ਬੈਂਕ RBI ਦੇ ਡੈਪੂਟੀ ਗਵਰਨਰ ਵਜੋਂ ਕਿਹਨੂੰ ਨਿਯੁਕਤ ਕੀਤਾ ਗਿਆ? 39 ਦਾ ਸਹੀ ਆਨਸਰ ਸ਼੍ਰੀ ਚੰਦਰਾ ਮੁਰਮੂ ਨੂੰ ਕੀਤਾ ਗਿਆ ਵਾ ਜੀ। 40 Number question, Ministry of Women and Child Development and Ministry of Skill Development and Entrepreneurship which scheme to provide vocational training and skill development to young adolescents girl? ਤਾਂ ਜੀ ਦੱਸੋ ਇਹਦਾ ਕਿਹੜਾ ਆਪਸ਼ਨ ਹੈ? ਤਾਂ 40ਵੇਂ ਦਾ ਸਹੀ ਆਨਸਰ 90 ਆ ਜਾਏਗਾ, ਠੀਕ ਹੈ, ਨਵਿਆ ਸਕੀਮ। ਸ਼ੀਤਲ ਦੇਵੀ ਨੇ 2025 ਵਿਸ਼ਵ ਤੀਰਅੰਦਾਜ਼ੀ ਚੈਂਪੀਅਨਸ਼ਿਪ ਦੇ ਵਿੱਚ ਦੱਸੋ ਜੀ ਕਿਹੜਾ ਮੈਡਲ ਜਿੱਤਿਆ? 41st ਦਾ ਸਹੀ ਆਨਸਰ ਗੋਲਡ ਮੈਡਲ ਜਿੱਤਿਆ ਵਾ ਜੀ। ਇਹ ਆਪਸ਼ਨ ਬਿਲਕੁਲ ਸਹੀ ਚਲੇ ਗਏ ਜੀ। ਅੱਗੇ ਚੱਲਦੇ ਹਾਂ ਜੀ। ਕਿਹੜੇ ਮੰਤਰਾਲੇ ਨੇ ਆਦਿ ਬਾਣੀ AI ਅਨੁਵਾਦਕ ਭਾਸ਼ਾਵਾਂ ਦੀ ਸ਼ੁਰੂਆਤ, AI translator language ਸ਼ੁਰੂ ਕੀਤੀ ਹੈ? ਕਿਹਨੇ ਕੀਤੀ ਹੈ? ਤਾਂ ਆਦਿ ਤੋਂ ਹੀ ਤੁਸੀਂ ਸਮਝ ਗਏ ਹੋਵੋਗੇ, ਹੈ ਨਾ, ਮਿਨਿਸਟਰੀ ਆਫ ਟ੍ਰਾਈਬਲ ਅਫੇਅਰਸ। 42ਵੇਂ ਦਾ, ਮਹਿਲਾ ਸਵੈ ਸਹਾਇਤਾ ਸਮੂਹ ਜਿਹੜਾ ਸੈਲਫ ਹੈਲਪ ਗਰੁੱਪ ਮੈਂਬਰਸਾਂ ਨੂੰ ਜਾਣ ਪਛਾਣ ਪੱਤਰ ਜਾਰੀ ਕਰਨ ਵਾਲਾ ਭਾਰਤ ਦਾ ਪਹਿਲਾ ਰਾਜ ਕਿਹੜਾ ਬਣ ਗਿਆ ਹੋਇਆ ਵਾ? ਤਾਂ 43rd ਦਾ ਸਹੀ ਆਨਸਰ ਤਾਮਿਲਨਾਡੂ ਬਣ ਗਿਆ ਹੋਇਆ। ਸੀ ਆਪਸ਼ਨ ਸਾਡੀ ਬਿਲਕੁਲ ਸਹੀ ਚਲੇਗੀ। ਮਹਿਲਾ ਇੰਟਰਨੈਸ਼ਨਲ ਕ੍ਰਿਕਟ ਦੇ ਵਿੱਚ ਆਸਟ੍ਰੇਲੀਆ ਦੇ ਖਿਲਾਫ ਸਿਰਫ 50 ਗੇਂਦਾਂ ਵਿੱਚ ਵਨਡੇ ਵਿੱਚ ਸਭ ਤੋਂ ਤੇਜ਼ ਭਾਰਤੀ ਸੈਂਕੜਾ ਕਿਹਨੇ ਲਾਇਆ ਜੀ? ਦੱਸੋ ਕਿਹਨੇ ਲਾਇਆ? ਸਿਮਰਤੀ ਮੰਧਾਨਾ ਨੇ ਲਾਇਆ। ਬਹੁਤ ਟੈਲੈਂਟਡ ਪਲੇਅਰ ਨੇ ਇਹ, ਤਾਂ ਇੰਪੋਰਟੈਂਟ ਕੁਐਸਚਨ ਆ ਜੀ, ਇਹਨੂੰ ਮਾਰਕ ਕਰ ਲਿਓ। 2025 ਦੇ ਵਿੱਚ ਪੁਰਸ਼ਾਂ ਦਾ ਬੈਲਨ ਡੀ ਔਰ ਅਵਾਰਡ 2025 ਦਾ ਕਿਹਨੇ ਜਿੱਤਿਆ? ਜਾਂ ਇਹ ਜਿੱਤਿਆ ਜੀ ਉਸਮਾਨੇ ਡੈਂਬਲੇ ਨੂੰ ਜਿੱਤਿਆ ਵਾ। ਸੀ ਆਪਸ਼ਨ ਸਹੀ ਚਲੇ ਗਈ।
ਵਾਈ ਦਾ ਕਨਸਟੀਟਿਊਸ਼ਨ ਮੈਟਰ ਕਿਤਾਬ ਦਾ ਲੇਖਕ ਕੌਣ ਆ? ਤਾਂ ਇਹ ਕੁਐਸਚਨ ਵੀ ਬਹੁਤ ਇੰਪੋਰਟੈਂਟ ਆ, ਤਾਂ ਇਹ ਪਹਿਲਾਂ ਸ਼ਾਇਦ ਕਰਾਇਆ ਵੀ ਹੋਇਆ ਤੁਹਾਨੂੰ, DY Chandrachud ਨੇ ਆਪਣੇ, ਠੀਕ ਆ। ਅੱਗੇ ਚੱਲਦੇ ਹਾਂ ਜੀ। ਤਾਂ ਆਹ ਕੁਛ ਹੋਰ ਇੰਪੋਰਟੈਂਟ ਬੁੱਕਸ ਆਪਾਂ ਦਿੱਤੀਆਂ ਨੇ, ਇਹ ਵੀ ਜ਼ਰੂਰ ਕਰ ਲਿਓ, ਠੀਕ ਹੈ, ਇੰਪੋਰਟੈਂਟ ਨੇ ਇਹ ਵੀ। ਕਿਸ ਖਿਡਾਰੀ ਨੇ 2025 ਦਾ FIDE Grand Swiss Men's Open section ਜਿੱਤਿਆ? 47 ਦਾ ਸਹੀ ਆਨਸਰ ਡੀ ਅਨੀਸ਼ ਗਿਰੀ ਨੇ ਜਿੱਤਿਆ ਵਾ ਜੀ। ਕਿਹੜੀ ਕੰਪਨੀ 579 ਕਰੋੜ ਰੁਪਏ ਦੇ ਸੌਦੇ ਵਿੱਚ ਟੀਮ ਇੰਡੀਆ ਦੀ ਨਵੀਂ ਸਪਾਂਸਰ ਬਣ ਗਈ ਹੋਈ ਆ? ਠੀਕ ਆ, ਤਾਂ ਕਿਹੜੀ ਬਣ ਗਈ ਜੀ? Apollo tyres. ਇਹ ਆਪਸ਼ਨ 48 ਦੀ ਬਿਲਕੁਲ ਸਹੀ ਹੋ ਗਈ ਹੋਈ ਆ ਜੀ। ਤੇ ਜੀ, which organisation launch Swagat F1 FI to attract long term foreign investment? ਤਾਂ 49 ਦਾ ਸਹੀ ਆਨਸਰ ਸੇਬੀ ਬਣ ਗਿਆ ਹੋਇਆ। ਨੈਕਸਟ, 50ਵਾਂ ਤੇ ਆਖਰੀ ਕੁਐਸਚਨ ਤੁਹਾਡੇ ਲਈ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। 9 ਸਤੰਬਰ 2025 ਨੂੰ ਨੇਪਾਲ ਦੇ ਪ੍ਰਧਾਨ ਮੰਤਰੀ ਵਜੋਂ ਕਿਹਨੇ, ਦੱਸੋ ਜੀ, ਅਸਤੀਫਾ ਦਿੱਤਾ ਵਾ? ਤਾਂ 50 ਦਾ ਸਹੀ ਆਨਸਰ KP Sharma Oli. ਤਾਂ ਨੇਪਾਲ ਦੇ ਵਿੱਚ ਆਪਾਂ ਨੂੰ ਪਤਾ ਕਿ ਬਹੁਤ ਹੀ ਬੁਰੇ ਹਾਲਾਤ ਚੱਲ ਰਹੇ ਨੇ, ਠੀਕ ਆ। ਤਾਂ ਸੋਸ਼ਲ ਮੀਡੀਆ ਬੈਨ ਤੇ ਕਰਪਸ਼ਨ ਹੋਇਆ ਸੀ, ਤਾਂ ਇੱਥੇ ਬਹੁਤ ਜ਼ਿਆਦਾ ਪ੍ਰੋਟੈਸਟ ਹੋਇਆ, ਤਾਂ ਇੰਟਰਿਮ ਪ੍ਰਾਈਮ ਮਿਨਿਸਟਰ ਨੇਪਾਲ ਦੇ ਸੁਸ਼ੀਲਾ ਕਰਕੀ ਨੂੰ ਕੀਤਾ ਗਿਆ ਵਾ ਨਿਯੁਕਤ, ਠੀਕ ਹੈ ਜੀ। ਇਹ ਸੀਗੇ ਜੀ ਅੱਜ ਦੇ ਆਪਣੇ ਕੁਐਸਚਨ। ਉਮੀਦ ਆ ਤੁਹਾਨੂੰ ਆਪਣੀ ਜਿਹੜੀ ਅੱਜ ਦੀ ਕਲਾਸ ਆ ਉਹ ਵਧੀਆ ਲੱਗੀ ਹੋਏਗੀ, ਹੈ ਨਾ। ਤਾਂ ਬਹੁਤ ਮਿਹਨਤ ਨਾਲ ਇਹ ਕਲਾਸ ਤਿਆਰ ਹੁੰਦੀ ਆ, ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਠੀਕ ਹੈ ਜੀ। ਤਾਂ ਜੀ ਮਿਲਦੇ ਹਾਂ ਹੁਣ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ। ਧੰਨਵਾਦ ਜੀ।